ਅੱਜ ਕੱਲ੍ਹ ਲੋਕਾਂ ਦਾ ਪਤਾ ਕੀ ਹਾਲ ਆ? ਸੀਰੀਅਸ ਗੱਲ ਕਰ ਰਿਹਾ ਮੈਂ, ਧਿਆਨ ਨਾਲ ਸੁਣ ਲਿਓ। ਵੀ ਯਾਰ ਬੰਦੇ ਨੂੰ ਖੁਸ਼ ਵੀ ਨਹੀਂ ਰਹਿਣ ਦਿੰਦੇ। ਜੇ ਤੁਸੀਂ ਹੱਸਦੇ ਹੋ, ਮੈਂ ਹਾਸੇ ਵਾਲੀਆਂ ਵੀਡੀਓ ਪਾਉਣਾ ਹਨਾ ਤੇ ਤੁਹਾਨੂੰ ਹਸਾਉਣਾ ਹਨਾ ਹਰ ਰੋਜ਼, ਫਿਰ ਵੀ ਮੈਨੂੰ ਇਹੋ ਜਿਹੀ ਗੱਲ ਕਹਿ ਦਿੰਦੇ ਨੇ ਯਾਰ। ਮੈਨੂੰ ਨਾ ਕਈ ਵਾਰ ਐਂ ਹੋ ਜਾਂਦਾ ਵੀ ਯਾਰ ਛੱਡ ਪਰਾਂ ਹਨਾ ਯਾਰ, ਕੁਛ ਕਰ ਲੈ ਯਾਰ। ਫਿਰ ਮੈਂ ਕਹਿੰਦਾ ਨਹੀਂ ਯਾਰ, ਆਪਾਂ ਨਹੀਂ ਯਾਰ, ਆਪਣੀ ਜ਼ਿੰਦਗੀ ਹੈ ਨਾ, ਆਪਾਂ ਨਜ਼ਾਰੇ ਲਵਾਂਗੇ, ਵੀ ਤੂੰ ਲੋਕਾਂ ਦੀ ਪਰਵਾਹ ਨਾ ਕਰਿਆ ਕਰ। ਮੈਨੂੰ ਯਾਰ ਬਹੁਤ ਜਾਣੇ ਇਹ ਗੱਲ ਕਹਿੰਦੇ ਨੇ ਨਾ ਯਾਰ, ਮੈਂ ਚੰਗਾ ਭਲਾ ਨਾ ਬਹੁਤ ਖੁਸ਼ ਹਾਂ ਯਾਰ ਹੈ ਨਾ, ਵੀ ਯਾਰ ਜਦੋਂ ਮੈਨੂੰ ਲੋਕ ਐਂ ਤੰਗ ਕਰਦੇ ਨੇ ਬਹੁਤ ਮਨ ਦੁਖੀ ਹੁੰਦਾ।
ਸਾਹਮਣੇ
ਬਹੁਤ ਸੋਹਣੀਆਂ ਵੀਡੀਓਆਂ ਪਾਉਣਾ ਨਾ, ਪਰਿਵਾਰਕ ਵੀਡੀਓਆਂ ਪਾਉਣਾ, ਮੈਂ ਕਿਸੇ ਨੂੰ ਚੰਗਾ ਮਾੜਾ ਵੀ ਨਹੀਂ ਬੋਲਦਾ ਨਾ। ਮੈਂ ਕਿਹਾ ਹੋਇਆ ਯਾਰ ਜੇ ਮੈਂ ਕੋਈ ਵੀਡੀਓ ਗਲਤ ਪਾਉਣਾ, ਮੈਨੂੰ ਬਈ ਮੈਸੇਜ ਫੋਨ ਹੈ ਨਾ ਕਰ ਦਿਓ, ਮੈਂ ਡਿਲੀਟ ਕਰ ਦੂੰ, ਐਡਾ ਕੋਈ ਚੱਕਰ ਨਹੀਂ ਹੈਗਾ ਯਾਰ। ਤਾਂ ਵੀ ਲੋਕ ਯਾਰ ਮੈਨੂੰ ਇੰਨਾ ਤੰਗ ਕਰਦੇ ਨੇ ਯਾਰ। ਮੈਂ ਆਖਿਆ ਯਾਰ ਤੁਹਾਨੂੰ ਮਿਲਦਾ ਕੀ ਆ ਨਾ, ਚੰਗਾ ਭਲਾ ਮੈਂ ਖੁਸ਼ ਰਹਿਣਾ, ਫੇਰ ਵੀ ਕੋਈ ਨਾ ਕੋਈ ਫੇਰ ਪੁੱਛ ਲੈਂਦਾ।
ਤੇ ਮੇਰਾ।
ਕੰਮ ਆਇਆ ਨਾ, ਲੋਕਾਂ ਨੂੰ ਐਂ ਹੁੰਦਾ ਵੀ ਇਹ ਹੱਸਦਾ ਕਿਉਂ ਆ ਹਨਾ, ਵੀ ਆਪਾਂ ਇਹਨੂੰ ਰਵਾਈਏ, ਵੀ ਇਹਨੂੰ ਵੀ ਤਪਾਈਏ ਜਿਵੇਂ ਅਸੀਂ ਤਪੇ ਹੋਏ ਹਾਂ। ਪਰ ਲੋਕ ਯਾਰ ਇਹੋ ਜਿਹੇ ਨੇ ਹਨਾ, ਚੰਗੇ ਭਲੇ ਬੰਦੇ ਨੂੰ ਖੁਸ਼ ਨਹੀਂ ਰਹਿਣ ਦਿੰਦੇ। ਫਿਰ ਵੀ ਵਾਰ-ਵਾਰ ਫੇਰ ਪੁੱਛਦੇ ਨੇ ਬਈ ਤੂੰ ਵਿਆਹ ਕਦੋਂ ਕਰਵਾਏਂਗੀ?